ਉੱਥੇ ਜਦੋਂ ਅਸੀਂ ਆਪਣੀਆਂ ਮੰਗਾਂ ਦੱਸਣ ਗਏ ਤਾਂ ਉੱਥੋਂ ਦਾ ਰੋਪੜ ਦਾ ਜਿਹੜਾ DSP ਆ, ਉਹਨੇ ਸਾਡੇ ਸਾਥੀ ਦੀ ਦਸਤਾਰ ਲਾਹੀ, ਉਹਨਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਔਰ ਮਾਨਸਾ ਦੇ ਵਿੱਚ ਜੋ ਹੋਇਆ ਕੱਲ, ਉਹ ਤਾਂ ਅੱਖਾਂ ਤੋਂ ਦੇਖਿਆ ਵੀ ਨਹੀਂ ਜਾਂਦਾ ਵੀ ਜਿੰਨਾ ਲਾਠੀ ਚਾਰਜ ਕੀਤਾ ਸੜਕਾਂ ਤੇ। ਮੰਨਦੇ ਵੀ ਲਾਠੀ ਚਾਰਜ ਕਰਨਾ ਵੀ ਸਰ ਇਹਨਾਂ ਦੀ ਮਜਬੂਰੀ ਆ ਸਾਡੇ ਪੁਲਿਸ ਵਾਲੇ ਵੀਰਾਂ ਦੀ। ਭੈਣਾਂ ਤੇ ਸਾਡੇ ਵੀਰਾਂ ਤੇ ਲਾਠੀ ਚਾਰਜ ਕੀਤਾ, ਉਹਦੀ ਬਿਲਕੁਲ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਇਹਨਾਂ ਲਾਠੀ ਚਾਰਜਾਂ ਕਰਕੇ ਜਾਂ ਸਾਨੂੰ ਧਮਕੀਆਂ ਦੇ ਕੇ ਸਰਕਾਰ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ ਤਾਂ ਭੁੱਲ ਜਵੇ, ਉਹਦਾ ਭਰਾ ਭੁਲੇਖਾ ਵਾ।
ਅੱਜ ਪੁਤਲਾ ਫੂਕਿਆ ਜੀ ਅਸੀਂ। ਜਿਹੜੀ ਸਰਕਾਰਾਂ ਸਾਡੇ ਨਾਲ ਜੋ ਵਾਟਰ ਸਪਲਾਈ ਦੇ ਜੋ ਮਾਸਟਰ ਟੀਚਰ ਨੇ ਸਾਡੇ ਨਾਲ ਕੱਲ੍ਹ ਇਹਨਾਂ ਨੇ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਕਰਿਆ। ਗੁਰਪ੍ਰੀਤ ਕਾਂਗੜ ਨੇ ਜਿਹੜਾ DSP ਆ, ਉਹਨਾਂ ਨੇ ਸਾਡੇ ਬੰਦਿਆਂ ਦੇ ਲਾਠੀ ਚਾਰਜ ਕੀਤਾ ਤੇ ਉਹਨਾਂ ਨੇ ਬਹੁਤ ਮਾੜੀ ਭਾਵਨਾ ਕੀਤੀ ਹੈ ਜੀ।
ਅੱਛਾ ਜੀ, ਕੀ ਮਤਲਬ ਕਿ ਕੀ ਸੀਗਾ ਪ੍ਰੋਗਰਾਮ ਉੱਥੇ ਜਿਹੜਾ ਤੁਸੀਂ ਗਏ ਸੀ ਉੱਥੇ? ਜਿਹੜਾ
ਉੱਥੇ ਮੁੱਖ ਮੰਤਰੀ ਨੇ ਚਰਨਜੀਤ ਚੰਨੀ ਆ ਰਿਹਾ ਸੀਗਾ ਜੀ, ਰਸਤੇ ਜਾ ਰਿਹਾ ਸੀ ਤੇ ਉਹ ਸਾਡੇ ਵਰਕਰਾਂ ਨੇ ਜੋ ਪਹਿਲਾਂ ਹੀ ਅਸੀਂ ਸਾਡਾ ਠੇਕਾ ਸੰਘਰਸ਼ ਮੋਰਚੇ ਦਾ ਪ੍ਰੋਗਰਾਮ ਲਿਖਿਆ ਹੈ ਕਾਲੀਆਂ ਝੰਡੀਆਂ ਦਿਖਾਉਣ ਦਾ, ਉਹ ਅਸੀਂ ਜਿੱਥੇ ਵੀ ਚਰਨਜੀਤ ਜਾਊਗਾ, ਹੁਣ ਵੀ ਜਾਊਗਾ ਜਿੱਥੇ, ਉੱਥੇ ਅਸੀਂ ਉਹਨੂੰ ਕਾਲੀਆਂ ਝੰਡੀਆਂ ਨਾਲ ਵਿਰੋਧ ਕਰਾਂਗੇ ਜਿੰਨੀ ਦੇਰ ਸਾਡੇ ਪ੍ਰੋਗਰਾਮ ਦਾ ਕੋਈ ਮਸਲਾ ਹੱਲ ਨਹੀਂ ਕਰਦਾ ਠੇਕੇ ਸੰਘਰਸ਼ ਮੋਰਚੇ ਵਾਲਾ।
ਨਾਲੇ ਤਾਂ ਕਿਹਾ ਜਾ ਰਿਹਾ ਜੀ ਵੀ ਛੱਤੀ ਜਿਹੜੇ ਛੱਤੀ ਹਜ਼ਾਰ ਕਾਮੇ ਨੇ ਪੱਕੇ ਕੀਤੇ ਗਏ ਨੇ।
ਉਹ ਛੱਤੀ ਹਜ਼ਾਰ ਕਾਮੇ ਸਾਨੂੰ ਦੱਸ ਤਾਂ ਦਵੇ ਜੀ ਵੀ ਕਿਹੜੇ ਮਹਿਕਮੇ ਦੇ ਵਿੱਚ ਇਹਨਾਂ ਨੇ ਬੰਦੇ ਕਰੇ ਨੇ। ਸਾਨੂੰ ਕਿਸੇ ਮਹਿਕਮੇ ਦੇ ਵਿੱਚ ਕੋਈ ਵੀ ਬੰਦਾ, ਮਾਸਟਰ ਫਿਰਦੇ ਨੇ, ਆ ਵਾਟਰ ਸਪਲਾਈ ਵਾਲੇ ਫਿਰਦੇ ਨੇ, ਪਾਵਰਕੌਮ ਵਾਲੇ ਫਿਰਦੇ ਨੇ, ਬਾਕੀ ਹੋਰ ਬੰਦੇ ਮੁਲਾਜ਼ਮ ਸਾਡੇ ਸਾਰੇ ਨਰੇਗਾ ਵਾਲੇ ਫਿਰਦੇ ਨੇ, ਆਪਣੇ ਭੈਣਾਂ ਆਸ਼ਾ ਵਰਕਰ ਫਿਰਦੀਆਂ ਨੇ। ਦੱਸੇ ਤਾਂ ਸਹੀ ਨਾ ਵੀ ਕਿਹੜੇ ਮਹਿਕਮੇ ਦੇ ਵਿੱਚ ਬੰਦਾ ਉਹਨੇ ਛੱਤੀ ਹਜ਼ਾਰ ਕਰਿਆ। ਕਿਸੇ ਮਹਿਕਮੇ ਦੇ ਵਿੱਚ ਕੋਈ ਬੰਦਾ ਨਹੀਂ ਉਹਨੇ ਰੈਗੂਲਰ ਕਰਿਆ। ਇਹ ਤਾਂ ਇੱਕ ਸ਼ੋਸ਼ੇ ਛੱਡ ਰਿਹਾ, ਆਪਣਾ ਖਹਿੜਾ ਛਡਾਉਂਦਾ ਵੀ ਮੈਂ ਛੱਤੀ ਹਜ਼ਾਰ ਬੰਦਾ ਪੱਕਾ ਕਰਤਾ। ਛੱਤੀ ਹਜ਼ਾਰ ਬੰਦਾ ਉਹਨੇ ਕੋਈ ਵੀ ਮਹਿਕਮੇ ਦੇ ਵਿੱਚ ਪੱਕਾ ਨਹੀਂ ਕੀਤਾ ਅਜੇ ਤੱਕ।
ਜਿਹੜਾ ਤੁਸੀਂ ਗੱਲ ਕਰਦੇ ਹੋ ਇਹ ਇਹ ਮਤਲਬ ਹੁਣ ਜਿਹੜੇ ਨਾ ਮੰਗਾਂ ਤੁਹਾਡੀਆਂ ਪੂਰੀਆਂ ਹੋਈਆਂ, ਵੀਹ ਦਿਨ ਰਹਿ ਗਏ ਚੋਣ ਜਾਬਤੇ ਨੂੰ।
ਜੇ ਨਾ ਮੰਗਾਂ ਸਾਡੀਆਂ ਪੂਰੀਆਂ ਕਰੀਆਂ ਇਹਨਾਂ ਨੇ, ਸਾਡਾ ਸਤਾਰਾਂ ਤਰੀਕ ਨੂੰ ਪ੍ਰੋਗਰਾਮ ਹੈ, ਹਾਈਵੇ ਜਾਮ ਕਰਨਾ ਅਸੀਂ ਦਿੱਲੀ ਤੇ ਲੁਧਿਆਣੇ ਵਾਲਾ ਹਾਈਵੇ ਜਾਮ ਕਿਤੇ ਵੀ ਅਸੀਂ ਜਾਮ ਕਰ ਸਕਦੇ ਹਾਂ ਸਤਾਰਾਂ ਤਰੀਕ ਨੂੰ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਕੁਲਦੀਪ ਸਿੰਘ ਬੁੱਢੇਵਾਲ ਜੀ।
ਕੁਲਦੀਪ ਸਿੰਘ ਜੀ, ਪੁਤਲਾ ਫੂਕਿਆ ਜੀ ਚੌਂਕ 'ਚ, ਕੀ ਸੀਗਾ?
ਸਰ, ਜਿਹੜਾ ਅਸੀਂ ਅੱਜ ਪੁਤਲਾ ਫੂਕਿਆ ਵੀ ਪੰਜਾਬ ਸਰਕਾਰ ਦਾ ਤੇ ਇੱਥੋਂ ਦੇ ਜਿਹੜੇ ਦੋ DSP ਨੇ, ਜਿਹੜੇ ਹੈਂਕੜਬਾਜ਼ DSP ਨੇ, ਇੱਕ ਗੁਰਮੀਤ ਸਿੰਘ, ਇੱਕ ਰਮਿੰਦਰ ਕਾਹਲੋ। ਕੱਲ ਜਦੋਂ ਅਸੀਂ ਰੋਪੜ ਦੇ ਵਿੱਚ ਆਪਣੀ ਗੱਲਬਾਤ ਮੁੱਖ ਮੰਤਰੀ ਤੋਂ ਸਵਾਲ ਪੁੱਛਣ ਗਏ ਵੀ ਸਾਡੀਆਂ ਜਿਹੜੀਆਂ ਮੰਗਾਂ ਤੇ ਮਸਲੇ ਉਹ ਹੱਲ ਕਿਉਂ ਨਹੀਂ ਹੋ ਰਹੇ, ਕਿਉਂਕਿ ਆਊਟਸੋਰਸਿੰਗ ਤੇ ਇਨਲਿਸਟਮੈਂਟ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਸੜਕਾਂ ਤੇ ਨੇ, ਉਹਨਾਂ ਦੀ ਕੋਈ ਮੰਗ ਨਹੀਂ ਸੁਣੀ ਜਾ ਰਹੀ। ਉੱਥੇ ਜਦੋਂ ਅਸੀਂ ਆਪਣੀਆਂ ਮੰਗਾਂ ਦੱਸਣ ਗਏ ਤਾਂ ਉੱਥੋਂ ਦਾ ਰੋਪੜ ਦਾ ਜਿਹੜਾ DSP ਆ, ਉਹਨੇ ਸਾਡੇ ਸਾਥੀ ਦੀ ਦਸਤਾਰ ਲਾਹੀ, ਉਹਨਾਂ ਨੂੰ ਭੱਦੀ ਸ਼ਬਦਾਵਲੀ ਬੋਲੀ ਔਰ ਮਾਨਸਾ ਦੇ ਵਿੱਚ ਜੋ ਹੋਇਆ ਕੱਲ, ਉਹ ਤਾਂ ਅੱਖਾਂ ਤੋਂ ਦੇਖਿਆ ਵੀ ਨਹੀਂ ਜਾਂਦਾ ਵੀ ਜਿੰਨਾ ਲਾਠੀ ਚਾਰਜ ਕੀਤਾ ਸੜਕਾਂ ਤੇ। ਮੰਨਦੇ ਵੀ ਲਾਠੀ ਚਾਰਜ ਕਰਨਾ ਵੀ ਸਰ ਇਹਨਾਂ ਦੀ ਮਜਬੂਰੀ ਆ ਸਾਡੇ ਪੁਲਿਸ ਵਾਲੇ ਵੀਰਾਂ ਦੀ, ਪਰੰਤੂ ਜੋ ਬੱਸ ਦੇ ਵਿੱਚ ਬੈਠੇ ਸਾਡੀਆਂ ਭੈਣਾਂ ਤੇ ਸਾਡੇ ਵੀਰਾਂ ਤੇ ਲਾਠੀ ਚਾਰਜ ਕੀਤਾ, ਉਹਦੀ ਬਿਲਕੁਲ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਚੇਤਾਵਨੀ ਦਿੰਦੇ ਆ ਵੀ ਜੇਕਰ ਇਹਨਾਂ ਲਾਠੀ ਚਾਰਜਾਂ ਕਰਕੇ ਜਾਂ ਸਾਨੂੰ ਧਮਕੀਆਂ ਦੇ ਕੇ ਸਰਕਾਰ ਸਾਡੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਆ ਤਾਂ ਭੁੱਲ ਜੇ ਉਹਦਾ ਭਰਮ ਭੁਲੇਖਾ ਵਾ।
ਹੋਰ ਜਿਹੜਾ ਇਹ ਤੋਂ ਅਗਲਾ ਤੁਹਾਡੇ ਸੰਘਰਸ਼ ਕੀ ਹੋਣਗੇ? ਅੱਜ ਤਾਂ ਤੁਸੀਂ ਇਹਦਾ ਪੁਤਲਾ ਫੂਕਿਆ।
ਜੇਕਰ ਸਾਡੀਆਂ ਸਰਕਾਰ ਨੇ ਮੰਗਾਂ ਮਸਲੇ ਹੱਲ ਨਾ ਕੀਤੇ ਤਾਂ ਆਉਣ ਵਾਲੀ ਸਤਾਰਾਂ ਤਰੀਕ ਨੂੰ ਅਸੀਂ ਹਾਈਵੇ ਜਾਮ ਕਰ ਰਹੇ ਹਾਂ ਖੰਨੇ ਦੇ, ਜਿਹੜਾ ਖੰਨਾ ਹਾਈਵੇ ਆ ਉਹ ਹਾਈਵੇ ਜਾਮ ਕਰਾਂਗੇ। ਉਸ ਤੋਂ ਬਾਅਦ ਅਸੀਂ ਬਠਿੰਡੇ ਦਾ ਹਾਈਵੇ ਵੀ ਜਾਮ ਕਰਾਂਗੇ। ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਮਸਲੇ ਹੱਲ ਨਾ ਕੀਤੇ, ਇਸ ਤਰ੍ਹਾਂ ਪ੍ਰਸ਼ਾਸਨ ਦੁਆਰਾ ਸਾਡੇ ਤੇ ਲਾਠੀ ਚਾਰਜ ਤੇ ਪ੍ਰਸ਼ਾਸਨ ਤੋਂ ਧਮਕੀਆਂ ਦਬਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਲਗਾਤਾਰ ਜਾਰੀ ਨੇ, ਤਾਂ ਆਉਣ ਵਾਲੀ ਵੀਹ ਸੌ ਬਾਈ ਜਿਹੜੀ ਇਲੈਕਸ਼ਨ ਆ ਇਹਨਾਂ ਨੂੰ ਅਸੀਂ ਪਿੰਡਾਂ 'ਚ ਵੜਨ ਨਹੀਂ ਦਿਆਂਗੇ ਔਰ ਇਹਨਾਂ ਦੀ ਜਿਹੜੀਆਂ ਚਾਲਾਂ ਨੇ ਉਹ ਸਾਰੀਆਂ ਪਿੰਡਾਂ ਦੇ ਲੋਕਾਂ 'ਚ ਦੱਸਾਂਗੇ ਵੀ ਇਹੋ ਜਿਹੇ ਲਾਠੀ ਚਾਰਜ ਕੀਤੇ, ਇਹੋ ਜਿਹੀਆਂ ਹਵਾਕੀ ਆਵਾਜ਼ਾਂ ਇਹਨਾਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਫਿਰ ਇਹ ਸਾਰੇ ਪਿੰਡਾਂ ਦੇ ਲੋਕ ਵੀ ਸਾਡਾ ਸਾਥ ਦੇਣਗੇ ਔਰ ਪੰਜਾਬ ਦੀਆਂ ਜਿਹੜੀਆਂ ਬੱਤੀ ਜਥੇਬੰਦੀਆਂ ਨੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਵੱਡਾ ਸੰਘਰਸ਼ ਜਿੱਤਿਆ, ਉਹਨਾਂ ਨੇ ਵੀ ਐਲਾਨ ਕੀਤਾ ਵੀ ਜਿਹੋ ਜੀ ਤੁਸੀਂ ਸੰਘਰਸ਼ਾਂ ਦੀ ਰੂਪਰੇਖਾ ਬਣਾਓਗੇ ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਤੁਹਾਡਾ ਸਹਿਯੋਗ ਦੇਵਾਂਗੇ।